ਸਾਰੇ ਦਰਸ਼ਕਾਂ ਨੂੰ। ਅੱਜ ਅਸੀਂ ਜੋ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਹੈ, ਉਹਦਾ ਸੈਕੰਡ ਫੇਜ਼ ਜੋ ਕਿ ਪਿੰਡ ਦੇ ਪਹਿਰੇਦਾਰ ਹੈ, ਉਹ ਚੱਬੇਵਾਲ ਹਲਕੇ ਵਿਖੇ ਸ਼ੁਰੂ ਕੀਤਾ ਗਿਆ ਹੈ, ਪਿੰਡ ਬਡਲਾ ਖੁਰਦ ਦੇ ਵਿੱਚ, ਜਿਹਦੇ ਆਪਾਂ ਘਰ ਘਰ ਜਾ ਕੇ ਜੋ ਹੈ ਨਸ਼ਿਆਂ ਦੇ ਜੋ ਬਾਰੇ ਲੋਕਾਂ ਨੂੰ ਦੱਸ ਰਹੇ ਕਿ ਕੀ ਨੁਕਸਾਨ ਨੇ, ਕੀ ਉਹਨਾਂ ਦੇ, ਕਿਸ ਤਰ੍ਹਾਂ ਜੋ ਸਾਡੀ ਸਾਰੀਆਂ ਪੀੜ੍ਹੀਆਂ ਰੋੜ੍ਹ ਦਿੱਤੀਆਂ ਗਈਆਂ ਹੈ, ਕਿਸ ਤਰ੍ਹਾਂ ਸਾਰੇ ਬੱਚੇ ਜੋ ਹੈ ਖਰਾਬ ਕਰ ਦਿੱਤੇ ਗਏ ਨੇ। ਤੇ ਇਸ ਲਈ ਉਹਨਾਂ ਨੂੰ ਦੱਸਿਆ ਗਿਆ ਚੰਗੀ ਤਰ੍ਹਾਂ ਕਿ ਕਿਸ ਤਰ੍ਹਾਂ ਨਸ਼ਿਆਂ ਤੋਂ ਸਾਨੂੰ ਦੂਰ ਰਹਿਣਾ ਚਾਹੀਦਾ ਹੈ, ਤਾਂ ਕਿ ਅਸੀਂ ਨਸ਼ੇ ਦੀ ਜੋ ਹੈ, ਜੋ ਪਹਿਲਾ ਫੇਜ਼ ਸੀਗਾ, ਜਿਹਦੇ ਵਿੱਚ ਆਪਾਂ ਬਹੁਤ ਸਾਰੇ ਵੱਡੇ ਪੱਧਰ ਤੇ ਜੋ ਕਿ ਹੈ ਜੋ ਡਰੱਗਜ਼ ਸਮਗਲਰ ਨੇ ਜਾਂ ਡਰੱਗ ਟ੍ਰੈਫਿਕਿੰਗ ਕਰਦੇ ਨੇ, ਜਿਹੜੇ ਨਸ਼ਾ ਸਪਲਾਈ ਕਰਦੇ ਨੇ, ਉਹਨਾਂ ਨੂੰ ਫੜਿਆ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਹੈ। ਜਿਹੜੇ ਨਸ਼ਾ ਕਰਦੇ ਸੀਗੇ, ਉਹਨਾਂ ਨੂੰ ਵੀ ਜੋ ਨਸ਼ਾ ਛੁਡਾਊ ਕੇਂਦਰ ਭੇਜਿਆ ਗਿਆ, ਜਿੱਥੇ ਉਹਨਾਂ ਦਾ ਵਧੀਆ ਤਰੀਕੇ ਦੇ ਨਾਲ ਇਲਾਜ ਕੀਤਾ ਗਿਆ। ਤੇ ਇਸੇ ਤਰ੍ਹਾਂ ਹੀ ਹੁਣ ਸੈਕੰਡ ਫੇਜ਼ ਦੇ ਵਿੱਚ ਇੱਕ ਤਾਂ ਅਸੀਂ ਬਹੁਤ ਸਾਰੇ ਜੋ ਹੈ ਹਲਕੇ ਦੇ ਵਿੱਚ ਖੇਡ ਸਟੇਡੀਅਮ ਬਣਾ ਰਹੇ ਨੇ 9 ਕਰੋੜ ਤੋਂ ਜ਼ਿਆਦਾ ਦੀ ਲਾਗਤ ਦੇ ਨਾਲ, ਉਹਨਾਂ ਨੂੰ ਨੌਕਰੀਆਂ ਵੀ ਦਿੱਤੀਆਂ ਜਾ ਰਹੀਆਂ ਨੌਜਵਾਨਾਂ ਨੂੰ, ਜਿਹਦੇ ਚ ਆਪਾਂ ਫੁਗਲਾਣੇ ਪਿੰਡ ਵਿਖੇ ਫੈਕਟਰੀ ਦਾ ਵੀ ਉਦਘਾਟਨ ਕੀਤਾ। ਤੇ ਇਸੇ ਤਰ੍ਹਾਂ ਹੀ ਹੁਣ ਪਿੰਡ ਦੇ ਪਹਿਰੇਦਾਰ ਦੀ ਜੋ ਮੁਹਿੰਮ ਹੈ, ਜਿਹਦੇ ਚ ਆਪਾਂ ਘਰ ਘਰ ਜਾ ਕੇ ਪੂਰੇ ਹਲਕੇ ਦੇ ਵਿੱਚ ਵੱਡੇ ਪੱਧਰ ਤੇ ਜੋ ਹੈ ਪ੍ਰੋਗਰਾਮ ਚੱਲ ਰਹੇ ਨੇ। ਤੇ ਮੈਂ ਧੰਨਵਾਦ ਕਰਦਾ ਸਾਡੀ ਪੰਜਾਬ ਸਰਕਾਰ ਦਾ, ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਐਮਪੀ ਸਾਹਿਬ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦਾ, ਜਿਨ੍ਹਾਂ ਦੀ ਯੋਗ ਅਗਵਾਈ ਹੇਠ ਬਹੁਤ ਵੱਡੇ ਪੱਧਰ ਤੇ ਜੋ ਹੈ ਨਸ਼ਿਆਂ ਖਿਲਾਫ ਜੋ ਹੈ ਕੰਮ ਚੱਲ ਰਿਹਾ। ਤੇ ਇਸੇ ਤਰ੍ਹਾਂ ਹੀ ਅਸੀਂ ਹੁਣ ਇਸੇ ਫੇਜ਼ ਦੇ ਨਾਲ ਹੀ ਅਸੀਂ ਜੋ ਹੈ ਨਸ਼ਿਆਂ ਨੂੰ ਵੀ ਜੜ੍ਹ ਤੋਂ ਜ਼ਰੂਰ